ਸ਼ਾਮ ਨੂੰ ਮਾਰਦੀ ਇੱਧਰ ਤਾਂ ਗਿੱਲਾ ਹੈਗਾ ਵਾ, ਇਹ ਨਿਕਲਣਾ ਤਾਂ ਨਹੀਂ ਆ।
ਚੱਲ ਚੱਲ, ਆਖੇ ਨਹੀਂ ਲੱਗਦਾ, ਢੀਠ ਹੋ ਕੇ ਬੈਠਾ ਵਾ।
ਝਾੜੂ ਪੱਕੇ ਵਿੱਚ।
ਉਹ ਤਾਂ ਮੈਂ ਰੱਖ ਕੇ ਬਣਾਏ, ਉਹਨੇ ਬਿਨਾਂ ਰੱਖੇ ਤੋਂ ਬਣਾਏ। Welcome to my new vlog. ਹਾਂਜੀ, ਕਿੱਦਾਂ ਹੋ ਸਾਰੇ? ਤੇ ਆਪਾਂ ਬਸ ਕੰਮ ਕਰਨ ਲੱਗੇ ਹੁਣ ਸਵੇਰ ਦਾ। ਤੇ ਬਹੁਤ ਮੋਟਰ ਨੂੰ ਪਤਾ ਨਹੀਂ ਕੀ ਹੈ, ਇਹ ਕਦੋਂ ਰੋੜੇ ਚੜਾਈ ਜਾਂਦਾ ਮੈਂ।
ਹੋਰ ਰਬੜ ਟੁੱਟ ਗਈ।
ਠੀਕ ਆ, ਅੰਦਰ ਖਲਾਰਾ ਵੇਖੋ ਕੱਲ੍ਹ ਦੀ ਹਨੇਰੀ ਦੇ ਕਾਰਨ।
ਰੱਖ ਦੇ ਉਰੇ, ਉਰੇ ਫੜਾ ਦੇ ਮੈਨੂੰ। ਪੀ ਲੈ ਦੁੱਧੂ, ਹੋਰ ਪੀਣਾ? ਚੀਜ਼ੀ ਖਾ ਲਾ ਲੈ।
ਨਹੀਂ ਖਾਣੀ।
ਖਾ ਲਾ।
ਤੂੰ ਖਾ ਲੈ।
ਮੈਂ ਤਾਂ ਖਾ ਹੀ ਲੈਣਾ ਫਿਰ, ਤੂੰ ਵੀ ਖਾ ਲਾ।
ਨਹੀਂ, ਤੂੰ ਖਾ ਲੈ।
ਤੂੰ ਨਹੀਂ ਖਾਣਾ? ਬਹਿ ਜਾ, ਇੱਥੇ ਹੀ ਬਹਿ ਜਾ।
ਪਾਪਾ, ਪੱਤੇ ਕਿੱਥੇ ਗਏ?
ਪੱਤੇ ਡਿੱਗ ਗਏ ਸਾਰੇ। ਉਹ ਕੀ ਕਰੀ ਜਾਂਦੀ? ਰੇਹੜੀ ਚਲਾਉਣ ਲੱਗੀ ਆ? ਹੈ ਨੀ? ਮੰਮੀ ਰੇਹੜੀ ਚਲਾਈ ਜਾਂਦੀ ਓਏ। ਹੈ, ਇੱਧਰ ਤਾਂ ਰਹਿਣ ਦੇ, ਗਿੱਲਾ ਹੈਗਾ ਵਾ। ਦੁਪਹਿਰ ਸ਼ਾਮ ਜੀ ਨੂੰ ਮਾਰਦੀ, ਸ਼ਾਮ ਨੂੰ ਮਾਰਦੀ। ਇੱਧਰ ਤਾਂ ਗਿੱਲਾ ਹੈਗਾ ਵਾ, ਇਹ ਨਿਕਲਣਾ ਤਾਂ ਨਹੀਂ ਆ।
ਹੁਣ ਮਾੜਾ ਮੋਟਾ ਲੱਗਦਾ ਮੂੰਹ ਤੇ ਪੈਂਦਾ।
ਰਹਿਣ ਦੇ, ਰਹਿਣ ਦੇ, ਰਹਿਣ ਦੇ। ਉਹ ਤੂੜੀ ਜੀ ਸਗੋਂ ਗਿੱਲੇ ਥਾਂ ਤੇ ਕਰ ਦੇ, ਜਿਹੜੀ ਉਧਰੋਂ ਉੱਠੀ ਆ ਗੁੱਠ ਜੀ ਤੋਂ, ਛੱਡ ਦੇ ਆਈ ਇਹਨੂੰ। ਹਾਂ, ਕੀ ਉੱਗਿਆ ਏ? ਅੱਛਾ, ਉਹ ਹਰਾ ਜਿਹਾ ਪਤਾ ਨਹੀਂ ਕੀ ਸੀ, ਮੈਂ ਕੋਈ ਕੁਝ ਉੱਗਿਆ। ਸਬਜ਼ੀ ਵਿਚਾਰੀ ਮੌਂਦਲ ਗਈ ਗੜਿਆਂ ਨਾਲ। ਆ ਬੂਟਿਆਂ ਨੂੰ ਮਿੱਟੀ ਲਾ ਦਿੰਦਾ ਸਾਰਿਆਂ ਨੂੰ। ਟਮਾਟਰਾਂ ਦੇ ਬੂਟੇ ਵੀ ਹੋਰ ਹੀ ਹੋ ਗਏ। ਮਿੱਟੀ ਵੈਸੇ Veerpal ਤੈਨੂੰ ਲਾਉਣੀ ਪੈਣੀ, ਮੈਂ ਤਾਂ ਨਹੀਂ ਕਦੀ ਲਾਈ ਲੂਈ। ਤੈਨੂੰ ਲਾਉਣੀ ਪੈਣੀ, ਤੂੰ ਇਸ ਚੀਜ਼ 'ਚ ਮਾਹਰ ਹੈਂ। ਮਿੱਟੀ ਤੈਨੂੰ ਲਾਉਣੀ ਪੈਣੀ, ਤੂੰ ਇਸ ਚੀਜ਼ 'ਚ ਮਾਹਰ ਆ।
ਬਕਵਾਸ।
ਮਿੱਟੀ ਲਾਉਣ 'ਚ।
ਆਹੋ।
ਤੇ ਹੋਰ ਕੀ ਆ? ਬਸ ਇੱਥੇ ਕਰ ਦੇ ਇਹਨੂੰ, ਬਸ ਕਰ, ਆਜਾ ਚਾਹ ਪੀ ਲਾ।
ਤੂੰ ਚੱਲ ਪੀ ਚਾਹ, ਕੂੜਾ ਤਾਂ ਸੱਟ ਆਵਾਂ ਮੈਂ।
ਨਹੀਂ ਨਹੀਂ, ਅਸੀਂ ਤੇਰੇ ਨਾਲ ਹੀ ਪੀਣੀ ਆ।
ਉਹ ਤੇ ਲੈ ਜਾਣੀ।
ਕੂੜਾ ਤਾਂ ਬਾਅਦ ਚ ਵੀ ਸੁੱਟਿਆ ਜਾਊਗਾ।
ਨਹੀਂ, ਤੂੰ ਜਿੰਦੇ ਖੋਲ ਲੈ ਲਿਆ ਕੇ।
ਨਾ, ਅਸੀਂ ਖੋਲ੍ਹਣੇ ਨਹੀਂ।
ਮੈਨੂੰ ਆਪੇ
ਨਾ, ਅਸੀਂ ਜਾਣ ਹੀ ਨਹੀਂ ਦੇਣਾ। ਪਹਿਲਾਂ ਚਾਹ ਪੀਈ ਦੀ ਹੁੰਦੀ ਕਿ ਪਹਿਲਾਂ ਕੂੜਾ ਸੁੱਟ ਕੇ ਆਈ?
ਠੰਡੀ ਹੋ ਲੈਣ ਦੇ।
ਠੰਡੀ ਹੋ ਗਈ।
ਕੰਮ ਲੱਗ ਗਿਆ।
ਤੇ ਹੋਰ ਘੱਟੇ ਨਾਲ।
ਠੀਕ ਹੈ। ਇਧਰ ਵੇਖੋ, ਹੁਣ ਸਫਾਈ ਕੀਤੀ ਹੈ ਥੋੜ੍ਹੀ ਜਿਹੀ ਅੰਦਰ। ਕਰ ਦੇ। ਸਫਾਈ ਕੀਤੀ ਹੈ ਥੋੜ੍ਹੀ ਜਿਹੀ, ਅੰਦਰ ਸਾਫ਼ ਲੱਗਦਾ ਪਿਆ ਵਾ। ਚਾਦਰਾਂ ਚੇਂਜ ਕਰਤੀਆਂ ਵਾ ਤੇ ਪੂੰਝ ਪਾਂਝ ਦਿੱਤੇ ਸਾਰੇ, ਜਿਵੇਂ ਕਿ ਅਲਮਾਰੀ ਵਗੈਰਾ ਸਾਫ਼
ਤੇ ਰੋਟੀਆਂ ਕਾਹਤੇ ਲਾਹੁੰਦੀ ਆ? ਉਹ ਵੀ ਚੁੱਲ੍ਹੇ ਤੇ। ਹਾਏ ਮਾਂ ਮਾਰ ਗਈ। ਕੁੜੀ ਕਰਦੀ ਹੋਏ।
ਬਬਲ ਨੇ ਕੀਤੀ ਉਧਰ ਰਸੋਈ ਵਾਲੀ ਸਾਈਡ ਸਫਾਈ, ਮੈਂ ਕੀਤੀ ਇੱਧਰ। ਪੋਚਾ ਵੈਸੇ ਲਾ ਤਾ ਵਾ, ਇੱਕ ਵਾਰ ਸਿੰਗਲ ਹੀ ਲਾਇਆ ਵਾ, ਪਰ ਫਿਰ ਵੀ ਸਾਫ਼ ਆ। ਮੈਨੂੰ ਐਂ ਫੇਰ ਨਾ ਕਿਤੇ ਹਨੇਰੀ ਆ ਜੇ, ਜ਼ਿਆਦਾ ਸਫਾਈ ਕਰ ਲਈ ਤਾਂ। ਕੰਬਲ ਵਗੈਰਾ ਬਾਹਰ ਪਾ ਤੇ ਧੁੱਪੇ, ਤਾਂ ਕਿ ਚੱਲ ਧੁੱਪ ਲੱਗ ਜੇ। ਤੇ ਅੱਜ ਉਹਦਾ ਟੇਬਲ ਦਾ ਕੱਪੜੇ ਤੇ ਥੋੜ੍ਹਾ ਜਿਹਾ ਕੱਲ੍ਹ ਜਿਵੇਂ ਤੁਹਾਨੂੰ ਪਤਾ ਦੱਸਿਆ ਸੀ ਪਿਛਲੇ ਵਲੌਗ 'ਚ, ਛੱਤ ਚੋਣ ਲੱਗ ਗਈ ਸੀ ਤੇ ਉੱਥੇ ਪਾਣੀ ਡੁੱਲਿਆ ਸੀ ਮਿੱਟੀ ਵਾਲਾ ਤੇ ਉਹ ਗੰਦਾ ਹੋ ਗਿਆ ਸੀ।
ਤੇ ਜਿਹਦੇ ਕਰਕੇ ਮੈਂ ਅੱਜ ਉਹ ਲਾਹ ਕੇ ਤੇ ਫਿਰ ਮੈਂ ਧੋਤਾ ਸੀ। ਅੰਦਰ ਪੱਖੇ ਤੇ ਨਾ ਮਾਰਤੀ।
ਨਹੀਂ ਵੱਜਦਾ ਪੱਖੇ।
ਵੱਜ ਚੱਲਿਆ ਸੀ। ਬਾਬਾ ਲਾਉਣ ਲੱਗਾ ਇੱਧਰ ਮੰਜਾ, ਕਿਉਂਕਿ ਦੂਜੇ ਮੰਜੇ ਤੇ ਤਾਂ ਇੱਕ ਤੇ ਤਾਂ ਡੈਡੀ ਅੰਦਰ ਬੈਠੇ ਆ, ਦੂਜੇ ਉੱਧਰ ਲੱਗੇ ਹੋਏ ਆ, ਇੱਕ ਤੇ ਭਾਂਡੇ ਰੱਖੇ ਪਏ ਆ ਧੋ ਧੋ ਕੇ ਸਾਰੇ, ਕਿਉਂਕਿ ਸਾਰੇ ਭਾਂਡੇ ਭਰ ਗਏ ਸੀ। ਤੁਹਾਨੂੰ ਘੱਟੇ ਨਾਲ ਤਾਂ ਐਂ ਹੀ ਹੁੰਦਾ ਹਨਾ, ਸਫਾਈ ਸਾਰੀ ਕਰਨ ਵਾਲੀ ਹੋ ਜਾਂਦੀ ਦੀਵਾਲੀਆਂ ਵਾਂਗੂ, ਦੀਵਾਲੀਆਂ ਵਾਂਗੂ ਸਫਾਈ ਕਰਨ ਵਾਲੀ ਹੋ ਜਾਂਦੀ ਆ।
ਦੀਵਾਲੀ ਸਮਝ ਲਾ ਲਈ।
ਹੈਂ, ਦੀਵਾਲੀ ਸਮਝ ਲਾ, ਜਿਵੇਂ ਲੋਕੀ ਦੀਵਾਲੀਆਂ ਤੇ ਸਫਾਈ ਕਰਦੇ ਆ। ਤੂੜੀ ਸਾਰਿਆਂ ਨਾਲੋਂ ਵੱਧ ਤਾਂ ਤੂੜੀ ਆਈ ਸੀ, ਕਮਰਿਆਂ ਦੇ ਵਿੱਚ ਵੀ ਤੂੜੀ ਵੜ ਗਈ ਸੀ ਤੇ ਵਿਚਾਰੀ ਆਹ ਬਾਰੀ ਬੂਰੀ ਵੀ ਹਿੱਲ ਗਈ ਸਾਰੀ। ਮੈਂ ਛੇੜਿਆ ਨਹੀਂ, ਮੈਂ ਕਿਹਾ ਜ਼ਿਆਦਾ ਨਾ ਕਿਤੇ ਸਾਰਾ ਕੰਮ ਹੀ ਵਿਗਾੜ ਲਾਂ ਹਨਾ। ਤੇ ਆਪਦਾ ਹਾਲ ਵੇਖ ਲਓ ਮੇਰਾ, ਵਾਲ ਵੂਲ ਵਾਹੁਣ ਵਾਲੇ ਆ, ਉਵੇਂ ਇਕੱਠੇ ਕੀਤੇ ਪਏ ਆ। ਮੈਂ ਨਹਾਉਂਦੇ ਆ ਕਿਉਂਕਿ ਹੋਰ ਹੀ ਹਰਕਤ ਚ ਆਈ ਜਾਂਦੀ, ਜੇ ਕੱਲ੍ਹ ਦੀ ਮਿੱਟੀ ਪਈ ਆ ਨਾ ਆਪਦੇ ਉੱਤੇ ਵੀ। ਬਾਹਰ ਹਨੇਰੀ ਚ ਆਈ, ਮੈਂ ਪਾਣੀ ਛਿੜਕਦੀ ਪਈ ਸੀ ਵੀ ਚੱਲ ਮਿੱਟੀ ਨਾ ਉੱਡੇ, ਤੇ ਪਰ ਇੰਨੀ ਜ਼ਿਆਦਾ ਹਨੇਰੀ ਆ ਗਈ, ਪਾਣੀ ਛਿੜਕਣ ਦਾ ਮੌਕਾ ਹੀ ਨਹੀਂ ਮਿਲਿਆ।
ਤੂੰ ਸੈਲਡ ਖਾਣਾ?
ਸੈਲਡ ਕੱਟਣਾ ਤਾਂ ਕੱਟ ਲਾ।
ਮੈਂ ਨਹੀਂ ਖਾਣਾ।
ਚੱਲ ਨਾ ਖਾ ਫਿਰ, ਦਹੀਂ ਲੈ ਆਈ ਫਿਰ। ਤੇ ਬਸ ਹੁਣ ਰੋਟੀ ਖਾਣ ਲੱਗੇ ਆ ਕਿਉਂਕਿ ਟਾਈਮ ਹੋ ਗਿਆ ਵਾ, 9:30 ਵੱਜ ਚੱਲੇ ਆ। ਪਹਿਲਾਂ ਸਫਾਈਆਂ ਨੂੰ ਲੱਗੇ ਰਹੇ, ਪਹਿਲਾਂ ਲੀੜੇ ਧੋਤੇ, ਭਾਂਡੇ ਧੋਤੇ ਇੰਨੇ, ਮਤਲਬ ਕੰਮ ਕਾਫੀ ਜ਼ਿਆਦਾ ਹੋ ਗਿਆ ਸੀ, ਵੱਧ ਗਿਆ ਸੀ। ਪਹਿਲਾਂ ਵਿਚਾਰੇ ਰਹਿਮਤ ਨੂੰ ਸਕੂਲ ਤੋਰ ਕੇ ਉਸ ਤੋਂ ਬਾਅਦ ਹੀ ਕੰਮ ਹੋਇਆ ਸਾਰਾ। ਰਹਿਮਤ ਨੂੰ ਲੈਣ ਨਹੀਂ ਜਾਂਦਾ ਪਿਆ, ਸਕੂਲ ਦਾ ਟਾਈਮ ਹੋ ਗਿਆ, ਉਹਦੇ ਆਉਣ ਦੀ ਛੁੱਟੀ ਮਿਲਣ ਦਾ ਬਿਲਕੁਲ।
35 ਹੋ ਲੈਣ ਦੇ।
ਬਸ 35 ਹੋਇਆ ਤੇ ਹੀ ਜਾਣਾ ਮੈਂ ਤੇ।
40 ਤੇ ਆ ਜਾਂਦਾ ਹੁੰਦਾ ਨਾ।
ਹਾਂ, ਆ ਜਾਂਦਾ ਹੁੰਦਾ ਵਾ।
ਬਸ ਜਾਣਾ ਫਿਰ।
ਤੈਨੂੰ ਜਾਣ ਲੱਗਿਆਂ ਨੂੰ ਵੀ ਟਾਈਮ ਲੱਗਣਾ ਵਾ, ਕੋਈ 2 ਮਿੰਟ ਤਾਂ ਲੱਗਣਗੇ। ਆਹ ਗੋਲੀਆਂ ਚੱਕ ਕੇ ਸਾਂਭ ਕੇ ਜਾਣ ਵਾਲੇ ਆਪਣੀਆਂ। ਚੱਲ ਚੱਲ, ਆਖੇ ਨਹੀਂ ਲੱਗਦਾ, ਢੀਠ ਹੋ ਕੇ ਬੈਠਾ ਵਾ।
ਢਿੱਡ ਬੜਾ ਦੁਖਦਾ ਪਿਆ।
ਢਿੱਡ ਉਦੋਂ ਵੀ ਤੂੰ ਰੋਟੀ ਚੂਰੀ ਕੁੱਟ ਕੁੱਟ ਖਾਨਾ। ਤੈਨੂੰ ਕੌਣ ਕਹਿੰਦਾ ਚੂਰੀ ਕੁੱਟ ਕੇ ਖਾਣ ਨੂੰ? ਹੈਂ? ਪਾਣੀ ਪੀ ਜਾ, ਪਾਣੀ ਦੇ ਤੇ ਬੜੀ ਲੱਗਦੀ ਸੱਚੀ ਬੈਠਾ ਨੂੰ। ਰਹਿਮਤ ਸਕੂਲੋਂ ਆ ਗਿਆ ਵਾ ਤੇ ਆਉਂਦਿਆਂ ਸਾਰ ਹੀ ਪਹਿਲਾਂ ਤਾਂ ਫੋਨ ਫੜਿਆ, ਜਿਵੇਂ ਫੋਨ ਫੜ ਕੇ ਕੰਮ ਲਿਖਣ ਦਿੱਤਾ ਤੇ ਹੁਣ ਆ ਜਮੈਟਰੀ ਲੱਗੇ। ਪੈਨਸਿਲ ਦਾ ਆਹ ਨਾ ਤੋੜ ਦੇ ਅੱਗੋਂ।
ਨਵੀਂ ਘੜ ਕੇ ਦਿੱਤੀ ਆ।
ਤੇ ਹੋਰ, ਉਹ ਤਾਂ ਛੋਟੀ ਜਿਹੀ ਹੋ ਗਈ ਸੀ, ਹੱਥ 'ਚ ਨਹੀਂ ਆਉਂਦੀ ਸੀ। ਬਿਲਕੁਲ ਗੋਭੀ ਕੱਟੀ ਜਾਂਦੀ ਸਬਜ਼ੀ।
ਕੀ ਲਿਖਦਾ ਵਾ?
ਕੁਛ ਨਹੀਂ ਆ, triangle, square, circle and star ਬਣਾਇਆ।
ਉਹ ਰੱਖ ਕੇ ਵਿੱਚ।
ਉਹ ਤਾਂ ਮੈਂ ਰੱਖ ਕੇ ਬਣਾਇਆ, ਉਹਨੇ ਬਿਨਾਂ ਰੱਖੇ ਤੋਂ ਬਣਾਏ।
ਹੈਂ, ਵਿਖਾਈਂ।
ਥੱਲੇ ਵਾਲੇ ਆ ਜਿਹੜੇ ਵੱਡੇ ਵੱਡੇ ਆ, ਉਹਨੇ ਬਿਨਾਂ ਰੱਖੇ ਤੋਂ ਬਣਾਏ। ਉਹ ਮੈਂ ਬਣਾਏ ਸੀ।
ਰਬੜ ਮਟਾ।
ਮੈਨੂੰ ਕੀ ਪਤਾ ਕਿੱਥੇ ਆ ਭਾਈ।
ਇੱਥੇ ਹੋਣੀ ਆ।
ਨਹੀਂ, ਇਹ ਕਿੱਥੇ ਵੇਖੀ?
ਇਹਦੇ ਵਿੱਚ ਵੇਖ ਥੱਲੇ। ਇਹਨੂੰ ਚੱਕ ਕੇ ਵੇਖ ਕਿੰਨੀ ਜਮੈਟਰੀ ਆ ਪਈ।
ਆ ਪਈ।
ਦੂਜੀ ਰਬੜ।
ਦੂਜੀ ਰਬੜ ਵਾਈਟ ਵਾਲੀ?
ਹਾਂ, ਵਾਈਟ ਵਾਲੀ।
ਕਿਹੜੀ ਵਾਲੀ?
ਰਬੜ ਜਮੈਟਰੀ ਵੇਖਿਆ ਕਿੰਨਾ ਸੱਤਿਆਨਾਸ਼ ਕਰਤਾ। ਹਲੇ ਕੱਲ੍ਹ ਦਿੱਤੀ ਕੱਢ ਕੇ ਮੈਂ।
ਮੰਮੀ, ਮੈਂ ਸਕੂਲ ਤੋਂ ਸੌ ਦੀ ਲੈ ਕੇ ਜਾਊਂਗਾ।
ਕੀ ਲੈ ਕੇ ਜਾਏਂਗਾ ਸਕੂਲ 'ਚ?
ਮੈਂ ਸਕੂਲ ਤੋਂ ਆ ਲੈ ਕੇ ਜਾਊਂਗਾ।
ਤੇ ਇਹ ਸਕੂਲ 'ਚ ਦਿੱਤੀਆਂ ਹੋਈਆਂ ਤੇਰੀਆਂ, ਉੱਥੇ ਹੀ ਆ, ਸਕੂਲ ਦੇ ਵਿੱਚ ਹੀ ਹੁੰਦੀਆਂ।
ਇਹ।
ਠੀਕ ਹੈ ਨਾ?
ਹਾਂ। ਚੱਲ, ਆ ਗਿਆ।
ਪਿੱਛੇ ਨਾ ਡਿੱਗ ਜੀਂ ਤੂੰ ਬੈੱਡ ਤੋਂ।
ਆ ਕੀ ਹੈ?
ਇਹ ਹੈਗਾ ਵਾ ਉਹ ਮਾਰਕਰ।
ਮਾਰਕਰ। ਇਹ ਕੀ ਹੈ?
ਇਹ ਬਲੈਕ ਵਾਈਟ ਬੋਰਡ।
Black board.
ਮੈਂ ਕਹਿਣ ਲੱਗੀ ਬਲੈਕ ਬੋਰਡ।
ਮੰਮੀ, ਇਹ ਤੇ ਇਹ ਨਹੀਂ ਬਣਦਾ, ਇਹ ਤੇ ਇਹ ਨਹੀਂ ਬਣਦਾ।
ਇਹ ਨਹੀਂ ਬਣਦਾ ਤੇ ਤੂੰ ਖਰਾਬ ਕਰ ਦਿੰਦਾ, ਮੈਂ ਕੀ ਕਰਾਂ ਭਰਾਵਾ?
ਤੂੰ ਨਾ ਕੱਟ।
ਮੈਨੂੰ ਨਹੀਂ ਪਤਾ, ਪਾਪੇ ਨੂੰ ਕਹਿ ਦੇ।
ਪਾਪਾ, ਇਹ ਨਹੀਂ ਬਣਦਾ ਈ।
ਉਹ ਮੰਮੀ ਨੂੰ ਪਤਾ ਕਿਵੇਂ ਬਣਦਾ, ਮੈਨੂੰ ਤਾਂ ਪਤਾ ਹੀ ਨਹੀਂ।
ਮੈਨੂੰ ਨਹੀਂ ਪਤਾ ਇਹ ਸਰਖਾਂ ਦਾ, ਮੈਂ ਫਾਲਤੂ ਪਹਿਲਾਂ ਇਹ ਖਰਾਬ ਕਰ ਲੈਂਦਾ ਵਾ।
ਮੰਮੀ, ਇਹ ਨਹੀਂ ਬਣਦਾ ਈ। ਲਾ ਲੈ।
ਨਾ ਵੀਰੇ, ਮੈਨੂੰ ਨਹੀਂ ਪਤਾ।
ਕਰ ਇਹਨੂੰ ਬਾਹਰ ਕੱਢ।
ਬਣਦਾ ਕਿਉਂ ਨਹੀਂ ਗਾ? ਆਹ ਤੇ ਬਣਦਾ ਪਿਆ।
ਇਹ ਨਹੀਂ ਬਣਦਾ ਈ।
ਐਵੇਂ ਹੀ ਬਣਦਾ, ਖਰਾਬ ਹੋ ਗਿਆ ਹੁਣ ਇਹ।
ਨਹੀਂ। ਨਹੀਂ।
ਪੈਨਸਲ ਨਾ ਮਰਾ ਲਓ।
ਪੈਨਸਲ ਵੱਜੂਗੀ ਤੇਰੇ ਫਿਰ। ਜਿੱਦ ਕਰਦਾ ਹੁੰਨਾ ਤੂੰ ਆਪਦੀਆਂ ਹੀ।